ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ। ਟੈਸਟ R one ਦੇ ਨੱਬੇ ਸਵਾਲ ਕਰ ਚੁੱਕੇ ਆ, ਇਕਾਨਵੇਂ ਸਵਾਲ ਆਹ ਸਵਾਲ ਆਪਾਂ ਕਰਨ ਲੱਗੇ ਆ। ਕਹਿੰਦਾ ਇਹਨਾਂ ਵਿੱਚੋਂ ਕਿਹੜਾ ਹਮੇਸ਼ਾ ਟਾਂਕ ਸੰਖਿਆ ਹੁੰਦਾ? ਟਾਂਕ ਸੰਖਿਆਵਾਂ ਬੇਟਾ ਆਪਾਂ ਸ਼ੁਰੂ ਚ ਕਰ ਲਿਆ ਸੀ ਵੀ ਇੱਕ, ਤਿੰਨ, ਪੰਜ, ਸੱਤ ਜਿਹੜੀਆਂ ਕਲੀ 'ਚ ਹੁੰਦੀਆਂ ਉਹ ਟਾਂਕ ਸੰਖਿਆਵਾਂ ਹੁੰਦੀਆਂ। ਕਹਿੰਦਾ ਕਿਹੜਾ ਹਮੇਸ਼ਾ ਦੋ ਟਾਂਕ ਸੰਖਿਆਵਾਂ ਦਾ ਜੋੜ, ਤਾਂ ਬੇਟਾ ਇੱਕ ਜਮ੍ਹਾਂ ਤਿੰਨ, ਜਿਹੜੀਆਂ ਮਰਜ਼ੀ ਟਾਂਕ ਸੰਖਿਆਵਾਂ ਜੋੜ ਲਓ ਉਹ ਜਿਸਤ ਹੁੰਦਾ, ਟਾਂਕ ਨਹੀਂ ਹੁੰਦਾ, ਠੀਕ ਹੈ। ਦੋ ਟਾਂਕ ਸੰਖਿਆਵਾਂ ਦਾ ਗੁਣਨਫਲ, ਤਾਂ ਦੋ ਟਾਂਕ ਸੰਖਿਆਵਾਂ ਦਾ ਗੁਣਨਫਲ ਇੱਕ ਗੁਣਾ ਤਿੰਨ ਬਰਾਬਰ ਏ ਤਿੰਨ ਜਾਂ ਤਿੰਨ ਗੁਣਾ ਪੰਜ ਬਰਾਬਰ ਏ ਪੰਦਰਾਂ, ਠੀਕ ਹੈ। ਤਾਂ ਹਮੇਸ਼ਾ ਇੱਕ ਟਾਂਕ ਸੰਖਿਆ ਹੁੰਦੀ ਹੈ ਦੋ ਟਾਂਕ ਸੰਖਿਆਵਾਂ ਦਾ ਗੁਣਨਫਲ, ਇਸ ਕਰਕੇ ਬੀ ਵਨ ਆ ਸਾਡਾ ਜਿਹੜਾ ਰਾਈਟ ਆਨਸਰ ਹੋਊਗਾ। ਵੈਸੇ ਬੇਟਾ ਸੀ ਜੇ ਆਪਾਂ ਕਹਿੰਦੇ ਦੋ ਟਾਂਕ ਸੰਖਿਆਵਾਂ ਦਾ ਅੰਤਰ, ਤਾਂ ਬੇਟਾ ਇਹ ਵੀ ਹਮੇਸ਼ਾ ਜਿਹੜਾ ਹੈਗਾ ਜਿਸਤ ਸੰਖਿਆ ਹੀ ਹੁੰਦਾ ਆ, ਠੀਕ ਹੈ। ਤਾਂ ਇਹਨਾਂ ਵਿੱਚੋਂ ਕੋਈ ਨਹੀਂ, ਸਾਡਾ ਬੀ ਵਨ ਜਿਹੜਾ ਰਾਈਟ ਆਨਸਰ ਆਉਂਦਾ ਪਿਆ, ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਨਵੇਂ, ਕਹਿੰਦਾ ਜੇਕਰ P ਇੱਕ ਜਿਸਤ ਸੰਖਿਆ ਹੈ ਤਾਂ ਇਹਨਾਂ ਵਿੱਚੋਂ ਕਿਹੜਾ ਸੱਚ ਹੈ? ਠੀਕ ਹੈ। ਤਾਂ ਬੇਟਾ ਕਹਿੰਦਾ ਜੇਕਰ P ਇੱਕ ਜਿਸਤ ਸੰਖਿਆ, ਇਹਨਾਂ ਵਿੱਚੋਂ ਕਿਹੜਾ ਸੱਚ ਹੈ? ਤਾਂ ਬੇਟਾ ਆਪਾਂ ਪਹਿਲਾਂ ਦੇਖਦੇ ਸੱਤ ਪੀ ਜਮ੍ਹਾਂ ਤਿੰਨ। ਬੇਟਾ P ਮੰਨ ਲਓ ਆਪਾਂ ਦੋ ਹੀ ਲੈ ਲੈਂਦੇ ਹਾਂ, ਸੱਤ ਗੁਣਾ ਦੋ ਜਮ੍ਹਾਂ ਤਿੰਨ, ਤਾਂ ਇਹ ਕਿੰਨੇ ਬਣ ਗਏ? ਸੱਤ ਦੂਣੀ ਚੌਦਾਂ, ਤਿੰਨ ਸਤਾਰਾਂ। ਇਹ ਬੇਟਾ ਜਿਸਤ ਸੰਖਿਆ ਨਹੀਂ। ਅੱਗੇ ਕਹਿੰਦਾ ਪਿਆ ਪੰਜ ਪੀ ਜਮ੍ਹਾਂ ਤਿੰਨ, ਤਾਂ ਪੰਜ ਗੁਣਾ ਦੋ ਜਮ੍ਹਾਂ ਤਿੰਨ, ਪੰਜ ਦੂਣੀ ਦਸ ਤੇ ਤਿੰਨ ਤੇਰਾਂ, ਨਹੀਂ, ਇਹ ਜਿਸਤ ਸੰਖਿਆ ਨਹੀਂ ਬਣੀ, ਠੀਕ ਹੈ ਬੇਟਾ। ਅੱਗੇ ਕੀ ਕਹਿੰਦਾ? ਚਾਰ ਪੀ ਜਮ੍ਹਾਂ ਦੋ, ਤਾਂ ਚਾਰ ਗੁਣਾ ਦੋ ਜਮ੍ਹਾਂ ਦੋ, ਚਾਰ ਦੂਣੀ ਅੱਠ ਤੇ ਦੋ ਦਸ, ਹਾਂ ਆਹ ਠੀਕ ਹੈ ਬੇਟਾ, ਜਿਸਤ ਸੰਖਿਆ ਬਣਦੀ ਪਈ ਹੈ, ਠੀਕ ਹੈ। ਤਾਂ ਅਸੀਂ ਸੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰਿਆਨਵੇਂ, ਪਹਿਲੀਆਂ ਚਾਰ ਅਭਾਜ ਸੰਖਿਆਵਾਂ ਦਾ ਜੋੜ ਹੈ। ਤਾਂ ਪਹਿਲੀਆਂ ਚਾਰ ਅਭਾਜ ਸੰਖਿਆਵਾਂ, ਸਭ ਤੋਂ ਪਹਿਲੀ ਅਭਾਜ ਸੰਖਿਆ ਬੇਟਾ ਆਉਂਦੀ ਹੈ ਦੋ, ਇੱਕ ਨਹੀਂ ਲੈਂਦੇ, ਇੱਕ ਨਾ ਅਭਾਜ ਆ ਨਾ ਅਭਾਜ ਆ, ਉਦੋਂ ਅੱਗੇ ਤਿੰਨ, ਫਿਰ ਉਦੋਂ ਅੱਗੇ ਪੰਜ, ਫਿਰ ਉਦੋਂ ਅੱਗੇ ਸੱਤ, ਦੋ ਤੇ ਤਿੰਨ ਪੰਜ ਤੇ ਪੰਜ ਦਸ ਤੇ ਸੱਤ ਸਤਾਰਾਂ, ਤਾਂ ਬੇਟਾ ਸਤਾਰਾਂ ਆ ਗਿਆ, ਬੀ ਵਨ ਸਾਡਾ ਰਾਈਟ ਆਨਸਰ ਆ ਗਿਆ ਸਤਾਰਾਂ, ਬੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੁਰਾਨਵੇਂ, ਜਦੋਂ ਛੇ ਤੋਂ ਵੱਡੀ ਕਿਸੇ ਵੀ ਅਭਾਜ ਸੰਖਿਆ ਨੂੰ ਛੇ ਨਾਲ ਭਾਗ ਕੀਤਾ ਜਾਂਦਾ ਹੈ ਤਾਂ ਬਾਕੀ ਬਚਿਆ ਹੁੰਦਾ ਹੈ। ਤਾਂ ਛੇ ਤੋਂ ਵੱਡੀ ਕੋਈ ਵੀ ਸੰਖਿਆ ਬੇਟਾ ਛੇ ਤੋਂ ਵੱਡੀ ਅਭਾਜ ਸੰਖਿਆ ਸੱਤ ਆਪਾਂ ਲੈ ਲੈਂਦੇ ਹਾਂ, ਠੀਕ ਹੈ। ਇੱਕ ਸੱਤ ਲੈ ਲਓ, ਸੱਤ ਤੋਂ ਬਾਅਦ ਕਿਹੜੀ ਆਉਂਦੀ ਹੈ? ਨੌ। ਸੱਤ ਤੋਂ ਬਾਅਦ ਅੱਠ, ਨੌ, ਦਸ, ਗਿਆਰਾਂ ਆ ਜਾਂਦੀ ਹੈ। ਉਦੋਂ ਬਾਅਦ ਕਿਹੜੀ ਆ ਜਾਂਦੀ? ਤੇਰ੍ਹਾਂ। ਆਪਾਂ ਜਨਰਲਾਈਜ਼ ਕਰਾਂਗੇ ਵੀ ਇਹ ਕਿਹੜਾ ਫਾਰਮੂਲਾ ਪੁੱਛਦਾ, ਜਾਂ ਤਾਂ ਇੱਕ ਬਚਦਾ ਕਹਿੰਦਾ ਜਾਂ ਦੋ ਬਚਦਾ ਆ। ਤਾਂ ਜਦੋਂ ਬੇਟਾ ਅਸੀਂ ਛੇ ਨਾਲ ਸੱਤ ਨੂੰ ਭਾਗ, ਸੱਤ ਨੂੰ ਛੇ ਨਾਲ ਭਾਗ ਕਰਦੇ, ਇੱਕ ਬਚਦਾ, ਗਿਆਰਾਂ ਨਾਲ ਭਾਗ ਕਰਦੇ ਤਾਂ ਬਾਕੀ ਬਚਦੇ। ਇਹਦਾ ਮਤਲਬ ਇਹ ਤਾਂ ਹੈ ਨਹੀਂ, ਜਦੋਂ ਗਿਆਰਾਂ ਨਾਲ ਭਾਗ ਕਰਾਂਗੇ ਬਾਕੀ ਪੰਜ ਬਚ ਜਾਣਗੇ, ਠੀਕ ਹੈ। ਤਾਂ ਇਸ ਕਰਕੇ ਏ ਵਨ ਨਹੀਂ ਬਣਦਾ, ਜਾਂ ਕਹਿੰਦਾ ਇੱਕ ਬਚਦਾ ਜਾਂ ਤਿੰਨ ਬਚਦਾ। ਤਾਂ ਬੇਟਾ ਇਹ ਵੀ ਕੰਡੀਸ਼ਨ ਫੁੱਲ ਫੁੱਲ ਫੁੱਲਫਿਲ ਨਹੀਂ ਹੁੰਦੀ ਵੀ ਇੱਕ ਤਾਂ ਬਚਦਾ ਹੈ, ਪਰ ਇੱਥੇ ਛੇ ਅਤੇ ਦੋ ਬਾਰਾਂ, ਇੱਕ ਬਚਦਾ, ਪਰ ਇੱਥੇ ਤਿੰਨ ਨਹੀਂ ਬਚਦਾ, ਇੱਥੇ ਪੰਜ ਬਚਦਾ ਪਿਆ। ਅੱਗੇ ਕੀ ਕਹਿੰਦਾ ਪਿਆ? ਜਾਂ ਤਾਂ ਇੱਕ ਜਾਂ ਪੰਜ, ਜਾਂ ਇੱਕ ਬਚਦਾ ਜਾਂ ਪੰਜ ਬਚਦਾ। ਤਾਂ ਤੇਰ੍ਹਾਂ ਤੋਂ ਅਗਲੀ ਅਭਾਜ ਸੰਖਿਆ ਕਿਹੜੀ ਹੁੰਦੀ ਹੈ ਬੇਟਾ? ਸਤਾਰਾਂ, ਠੀਕ ਹੈ। ਸਤਾਰਾਂ ਤੋਂ ਅੱਗੇ ਕਿਹੜੀ ਆਉਂਦੀ ਹੈ? ਉੱਨੀ। ਤਾਂ ਬੇਟਾ ਕਹਿੰਦਾ ਜਾਂ ਇੱਕ ਬਚਦਾ ਜਾਂ ਪੰਜ ਬਚਦਾ। ਇਹ ਦੇਖੋ ਤੁਸੀਂ ਹੁਣ, ਜੇ ਇੱਥੇ ਇੱਕ ਬਚਿਆ, ਇੱਥੇ ਪੰਜ ਬਚਿਆ, ਇੱਥੇ ਛੇ ਦੂਣੀ ਬਾਰਾਂ, ਇੱਕ ਬਾਕੀ ਬਚਦਾ, ਇੱਥੇ ਪੰਜ ਬਾਕੀ ਬਚਦੇ ਪਏ ਆ, ਹੈ ਨਾ। ਆਹ ਉੱਨੀ ਆ, ਇੱਥੇ ਇੱਕ ਬਾਕੀ ਬਚਦਾ ਪਿਆ ਆ। ਅਤੇ ਉੱਨੀ ਤੋਂ ਅਗਲੀ ਕਿਹੜੀ ਹੁੰਦੀ ਹੈ ਬੇਟਾ ਅਭਾਜ ਸੰਖਿਆ? ਵੀਹ, ਇੱਕੀ, ਬਾਈ, ਤੇਈ। ਤਾਂ ਛੇ ਤੀਏ ਅਠਾਰਾਂ ਅਤੇ ਪੰਜ ਤੇਈ। ਤਾਂ ਬੇਟਾ ਇੱਥੋਂ ਅਸੀਂ ਜਨਰਲਾਈਜ਼ ਕਰ ਲਿਆ ਵੀ ਜਾਂ ਇੱਕ ਬਚਦਾ ਅਤੇ ਜਾਂ ਪੰਜ ਬਚਦਾ ਆ, ਠੀਕ ਹੈ। ਇਸ ਕਰਕੇ ਸੀ ਵਨ ਸਾਡਾ ਰਾਈਟ ਆਨਸਰ ਆ ਗਿਆ। ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਨਿਮਨਲਿਖਤ ਵਿੱਚੋਂ ਕਿਹੜੀ ਅਭਾਜ ਸੰਖਿਆ ਹੈ? ਤਾਂ ਬੇਟਾ ਕਿਹੜੀ ਅਭਾਜ ਸੰਖਿਆ ਹੈਗੀ ਹੈ? ਇਹਦੇ ਵਿੱਚ ਬੇਟਾ ਮੋਟਾ ਜਿਹਾ ਫੰਡਾ ਲਾ ਕੇ ਵੀ ਅਸੀਂ ਦੇਖ ਸਕਦੇ ਹਾਂ ਵੀ ਤਿੰਨ ਤੇ ਉਹ ਸੰਖਿਆ ਵੰਡੀ ਜਾਂਦੀ ਹੈ ਜਿਹਦੇ ਅੰਕਾਂ ਦਾ ਜੋੜਫਲ ਤਿੰਨ ਹੁੰਦਾ ਹੈ, ਠੀਕ ਹੈ। ਇਸੇ ਤਰ੍ਹਾਂ ਆਪਾਂ ਦੇਖਣਾ ਵੀ ਕਿਹੜੀ ਕਿਹੜੀ ਅਭਾਜ ਹੈ। ਤਾਂ ਬੇਟਾ ਇੱਕ ਸੌ ਤਰਤਾਲੀ ਹੈ ਜਿਹੜੀ, ਇਹ ਸੰਖਿਆ ਗਿਆਰਾਂ 'ਤੇ ਵੰਡੀ ਜਾਂਦੀ ਹੈ। ਗਿਆਰਾਂ ਏਕਮ ਗਿਆਰਾਂ, ਤਿੰਨ ਬਚ ਗਏ, ਗਿਆਰਾਂ ਤੇ ਤੇਤੀ। ਅਤੇ ਦੋ ਸੌ ਉਣਾਨਵੇਂ ਹੈ ਜਿਹੜੀ ਬੇਟਾ, ਇਹ ਸਤਾਰਾਂ ਗੁਣਾ ਸਤਾਰਾਂ ਦੋ ਸੌ ਉਣਾਨਵੇਂ ਹੁੰਦਾ ਆ। ਅਤੇ ਇੱਕ ਸੌ ਸਤਾਰਾਂ ਜਿਹੜੀ ਹੈਗੀ ਬੇਟਾ, ਤੇਰ੍ਹਾਂ ਗੁਣਾ ਨੌ ਇੱਕ ਸੌ ਸਤਾਰਾਂ ਹੁੰਦਾ। ਅਤੇ ਜਿਹੜੀ ਤਿੰਨ ਸੌ ਉਣਾਹਠ ਆ ਬੇਟਾ, ਇਹ ਇੱਕ 'ਤੇ ਹੀ ਵੰਡੀ ਜਾਂਦੀ, ਹੋਰ ਕਿਸੇ ਵੀ ਪਹਾੜੇ 'ਤੇ ਨਹੀਂ ਵੰਡੀ ਜਾਂਦੀ। ਇਸ ਕਰਕੇ ਤਿੰਨ ਸੌ ਉਣਾਹਠ ਆ ਜਿਹੜੀ ਅਭਾਜ ਸੰਖਿਆ, ਚਾਰ ਨੰਬਰ ਡੀ ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਛਿਆਨਵੇਂ, ਕਹਿੰਦਾ ਜੇਕਰ ਕੋਈ ਸੰਖਿਆ ਗਿਆਰਾਂ 'ਤੇ ਵੰਡੀ ਜਾ ਸਕਦੀ ਹੈ ਤਾਂ ਟਾਂਕ ਅਤੇ ਜਿਸਤ ਸਥਾਨਾਂ 'ਤੇ ਸਥਿਤ ਅੰਕਾਂ ਦਾ ਜੋੜ ਦਾ ਅੰਤਰ ਕ੍ਰਮਵਾਰ ਹੋਣਾ ਚਾਹੀਦਾ।
ਕਹਿੰਦਾ ਆਪਾਂ ਬੇਟਾ ਗਿਆਰਾਂ ਦੀ ਭਾਜਯੋਗਤਾ ਕੀਤੀ ਸੀ ਵੀ ਜਾਂ ਤਾਂ ਉਹਨਾਂ ਦਾ ਅੰਤਰ ਜਿਸ ਤੇ ਟਾਂਕ ਸਥਾਨਾਂ ਦਾ ਜ਼ੀਰੋ ਹੋਵੇ ਜਾਂ ਗਿਆਰਾਂ ਜਾਂ ਗਿਆਰਾਂ ਦਾ ਗੁਣਜ। ਤਾਂ ਬੇਟਾ ਸੀ ਵਨ ਜ਼ੀਰੋ ਜਾਂ ਗਿਆਰਾਂ ਦਾ ਗੁਣਜ ਹੋਊਗਾ, ਛਿਆਨਵੇਂ ਦਾ ਸੀ ਰਾਈਟ ਆਨਸਰ ਬਣਦਾ ਪਿਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਨਵੇਂ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਅੱਠ ਦਾ ਗੁਣਜ ਹੈ? ਤਾਂ ਅੱਠ ਦਾ ਗੁਣਜ ਮਤਲਬ ਬੇਟਾ ਅੱਠ ਤੇ ਵੰਡਿਆ ਜਾਂਦਾ ਆ। ਤਾਂ ਅਸੀਂ ਕੀ ਕਰਾਂਗੇ? ਆਖਰੀ ਤਿੰਨ ਅੰਕਾਂ ਤੋਂ ਬਣੀ ਸੰਖਿਆ ਜਿਹੜੀ ਅੱਠ ਤੇ ਵੰਡੀ ਜਾਂਦੀ ਹੈ, ਉਹ ਸਾਰੀ ਸੰਖਿਆ ਅੱਠ ਤੇ ਵੰਡੀ ਜਾਊਗੀ। ਠੀਕ ਹੈ, ਤਾਂ ਬੇਟਾ ਪਹਿਲੀ ਆਖਰੀ ਤਿੰਨ ਪਹਿਲੀ ਸੰਖਿਆ A ਦੇ ਵਿੱਚ ਦੇਖੋ ਅੱਠ ਸੌ ਬਹੱਤਰ ਅੱਠ ਤੇ ਵੰਡੇ ਜਾਂਦੇ ਆ, ਅੱਠ ਇੱਕ ਅੱਠ, ਅੱਠ ਨਾਮ ਬਹੱਤਰ, ਜ਼ੀਰੋ ਜ਼ੀਰੋ ਲਾ ਕੇ। ਤਾਂ ਇਹ ਬੇਟਾ A one ਹੀ ਸਾਡਾ ਰਾਈਟ ਆਨਸਰ ਆ ਜਾਊਗਾ, ਕਿਉਂਕਿ ਅੱਠ ਸੌ ਬਹੱਤਰ ਅੱਠ ਤੇ ਵੰਡੇ ਜਾਂਦੇ ਆ। ਠੀਕ ਹੈ, ਆਖਰੀ ਤਿੰਨ ਅੰਕਾਂ ਤੋਂ ਇਕਾਈ, ਦਹਾਈ ਤੇ ਸੈਂਕੜਾ ਸਥਾਨ ਤੋਂ ਬਣੀ ਸੰਖਿਆ ਜੇਕਰ ਅੱਠ ਤੇ ਵੰਡੀ ਜਾਵੇ, ਸਾਰੀ ਸੰਖਿਆ ਅੱਠ ਤੇ ਵੰਡੀ ਜਾਂਦੀ। A one ਸਾਡਾ ਰਾਈਟ ਆਨਸਰ ਆ ਗਿਆ। ਠੀਕ ਹੈ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਨਵੇਂ। ਸਵਾਲ ਨੰਬਰ ਅਠਾਨਵੇਂ ਨੂੰ ਧਿਆਨ ਨਾਲ ਪੜ੍ਹੋ। ਤਾਂ ਕੀ ਕਹਿੰਦਾ? ਕਹਿੰਦਾ ਦੋ ਸੰਖਿਆਵਾਂ ਦਾ ਜੋੜ ਬਾਈ ਹੈ, ਇੱਕ ਸੰਖਿਆ ਦਾ ਪੰਜ ਗੁਣਾ ਦੂਜੀ ਸੰਖਿਆ ਦੇ ਛੇ ਗੁਣਾ ਦੇ ਬਰਾਬਰ ਹੈ। ਤਾਂ ਇੱਕ ਸੰਖਿਆ ਦਾ ਪੰਜ ਗੁਣਾ ਦੂਜੀ ਸੰਖਿਆ ਦੇ ਛੇ ਗੁਣਾ ਦੇ ਬਰਾਬਰ ਹੈ। ਤਾਂ ਮੰਨੋ ਪਹਿਲੀ ਸੰਖਿਆ x, ਮੰਨੋ ਪਹਿਲੀ ਸੰਖਿਆ ਬਰਾਬਰ x, ਤੇ ਦੂਜੀ ਕਿੰਨੀ ਹੋ ਗਈ ਬੇਟਾ? ਦੂਜੀ ਬਾਈ ਮਾਈਨਸ x ਹੋ ਗਈ ਨਾ, ਦੋਵਾਂ ਦਾ ਜੋੜ ਬਾਈ ਹੈ, ਬਾਈ ਮਾਈਨਸ x। ਅੱਗੇ ਕੀ ਕਹਿੰਦਾ? ਇੱਕ ਸੰਖਿਆ ਦਾ ਪੰਜ ਗੁਣਾ, ਤਾਂ ਬੇਟਾ ਪੰਜ ਐਕਸ ਬਰਾਬਰ ਦੂਜੀ ਸੰਖਿਆ ਦੇ ਛੇ ਗੁਣਾ ਦੇ ਬਰਾਬਰ, ਪੰਜ ਐਕਸ ਬਰਾਬਰ ਛੇ ਬਰੈਕਟ ਸ਼ੁਰੂ ਬਾਈ ਮਾਈਨਸ x। ਠੀਕ ਹੈ ਬੇਟਾ, ਹੁਣ ਇਹਨੂੰ ਹੱਲ ਕਰ ਲੈਂਦੇ ਆ। ਪੰਜ ਐਕਸ ਬਰਾਬਰ ਬਾਈ ਛੀਕਾ ਛੇ ਨੇ ਇਹਦੇ ਨਾਲ ਵੀ ਗੁਣਾ ਖਾ ਜਾਣਾ, ਛੇ ਨੇ ਇਹਦੇ ਨਾਲ ਵੀ ਗੁਣਾ ਖਾ ਜਾਣਾ। ਠੀਕ ਹੈ ਬੇਟਾ, ਤਾਂ ਬਾਈ ਛੀਕਾ ਇੱਕ ਸੌ ਬੱਤੀ ਮਾਈਨਸ ਛੇ ਐਕਸ ਨਾਲ ਗੁਣਾ ਖਾਊ, ਛੇ ਐਕਸ ਆ ਗਿਆ। ਠੀਕ ਹੈ, ਤਾਂ ਬੇਟਾ ਛੇ ਐਕਸ ਵਾਲੀਆਂ ਰਕਮਾਂ ਇੱਕ ਪਾਸੇ ਕਰ ਲੈਂਦੇ ਆ। ਛੇ ਪੰਜ ਐਕਸ ਤੇ ਛੇ ਐਕਸ ਕਿੰਨੇ ਆ ਗਏ? ਛੇ ਐਕਸ ਉੱਧਰ ਆ ਕੇ ਜਮ੍ਹਾਂ ਦੇ ਬਣ ਗਏ ਨਾ, ਘਟਾਓ ਦੀ ਰਕਮ ਬਰਾਬਰੇ ਦੇ ਉੱਧਰ ਜਾ ਕੇ। ਬੇਟਾ ਇਹ ਰੂਲ ਚੇਤੇ ਰੱਖਣਾ, ਜਮ੍ਹਾਂ ਦੀ ਰਕਮ ਘਟਾਓ ਦੇ ਵਿੱਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਬਰਾਬਰ ਦੇ ਉੱਧਰ ਜਾ ਕੇ ਗੁਣਾ ਦੀ ਰਕਮ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਗੁਣਾ 'ਚ ਬਦਲ ਜਾਂਦੀ ਹੈ। ਤਾਂ ਬੇਟਾ ਇਹ ਛੇ ਐਕਸ ਇੱਧਰ ਆ ਕੇ ਪੰਜ ਐਕਸ ਨਾਲ ਜੁੜ ਗਏ, ਗਿਆਰਾਂ ਐਕਸ, ਗਿਆਰਾਂ ਐਕਸ ਬਰਾਬਰ ਇੱਕ ਸੌ ਬੱਤੀ ਤਾਂ ਬੇਟਾ ਇਹ ਗਿਆਰਾਂ ਨਾਲ ਕੱਟੇ ਜਾਣੇ, ਗਿਆਰਾਂ ਏਕਮ ਗਿਆਰਾਂ ਤੇ ਗਿਆਰਾਂ ਦੂਣਾ ਬਾਈ। ਤਾਂ x ਕਿੰਨਾ ਆ ਗਿਆ? X ਬਰਾਬਰ ਹੈ ਬਾਰਾਂ। ਤਾਂ ਪਹਿਲੀ ਸੰਖਿਆ ਬਾਰਾਂ ਆ ਗਈ, ਦੂਜੀ ਸੰਖਿਆ ਬਾਈ ਮਾਈਨਸ ਬਾਰਾਂ ਦਸ। ਪਹਿਲੀ ਸੰਖਿਆ ਕਿੰਨੀ ਆ ਗਈ? ਬਾਰਾਂ। ਤਾਂ ਦੂਜੀ ਕਿੰਨੀ ਆ ਗਈ? ਬਾਰਾਂ ਮਾਈਨਸ ਦਸ, ਬਾਈ, ਬਾਈ ਮਾਈਨਸ ਬਾਰਾਂ ਬਰਾਬਰ ਦਸ। ਬਾਰਾਂ ਤੇ ਦਸ ਕੀ ਪੁੱਛਦਾ ਪਿਆ? ਦੋਵਾਂ ਨੰਬਰਾਂ ਵਿੱਚੋਂ ਵੱਡਾ ਨੰਬਰ ਕਿਹੜਾ ਪੁੱਤ? ਤਾਂ ਵੱਡਾ ਨੰਬਰ ਹੈਗਾ ਬਾਰਾਂ। ਵੱਡਾ ਨੰਬਰ ਕਿਹੜਾ ਬਣ ਗਿਆ? ਬਾਰਾਂ। ਆਪਾਂ ਅਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੀ ਵਨ ਬੇਟਾ ਸਾਨੂੰ ਬਾਰਾਂ ਉੱਤਰ ਦਿੰਦਾ ਪਿਆ। ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੜਿਨਵੇਂ। ਕਿਸੇ ਦੋ ਅੰਕੀ ਸੰਖਿਆ ਨੂੰ ਦੋ ਵਾਰ ਇਕੱਠੇ ਲਿਖਣ ਨਾਲ ਇੱਕ ਚਾਰ ਅੰਕੀ ਸੰਖਿਆ ਬਣਦੀ ਹੈ, ਜਿਵੇਂ ਛਿਆਲੀ ਛਿਆਲੀ, ਉਨੱਤੀ ਉਨੱਤੀ ਆਦਿ। ਇਸ ਤਰ੍ਹਾਂ ਕੋਈ ਵੀ ਸੰਖਿਆ ਹੇਠਾਂ ਦਿੱਤੀ ਸੰਖਿਆ ਵਿੱਚੋਂ ਕਿਸ ਨਾਲ ਪੂਰੀ ਤਰ੍ਹਾਂ ਨਾਲ ਵੰਡੀ ਜਾ ਸਕਦੀ ਹੈ? ਤਾਂ ਬੇਟਾ ਇਹ ਆਪਾਂ ਵੰਡ ਕੇ ਦੇਖਾਂਗੇ। ਵੈਸੇ ਬੇਟਾ ਸਾਨੂੰ ਇਹ ਨਾ ਸਿੱਧਾ ਹੀ ਆਪਾਂ ਗਿਆਰਾਂ ਦੀ ਭਾਜਯੋਗਤਾ ਕੀਤੀ ਸੀ, ਕਿਉਂਕਿ ਇਹਦੇ ਜਿਸਤ ਤੇ ਟਾਂਕ ਸਥਾਨਾਂ ਦਾ ਅੰਤਰ ਜਿਹੜਾ ਅਸੀਂ ਦੇਖਦੇ ਹਾਂ, ਨਹੀਂ ਇਹ ਨਹੀਂ ਬਣਦਾ ਪਿਆ ਪੂਰਾ। ਠੀਕ ਹੈ, ਆਪਾਂ ਫਿਰ ਦੇਖਦੇ ਹਾਂ ਕਿਹੜਾ ਰੂਲ ਲੱਗੂਗਾ ਇਹਦੇ ਉੱਤੇ। ਤਾਂ ਬੇਟਾ ਇਹਦੇ ਵਿੱਚ ਕੀ ਆ ਵੀ ਸੱਤ ਤੇ ਵੀ ਨਹੀਂ ਵੰਡੀ ਜਾਂਦੀ, ਗਿਆਰਾਂ ਤੇ ਵੀ ਨਹੀਂ ਹਮੇਸ਼ਾ ਵੰਡੀ ਜਾਂਦੀ, ਤੇਰਾਂ ਤੇ ਵੀ ਨਹੀਂ ਵੰਡੀ ਜਾਂਦੀ। ਇਹਦੇ ਵਿੱਚ ਬੇਟਾ ਤੁਸੀਂ ਜੇ ਇਸ ਤਰ੍ਹਾਂ ਦਾ ਸਵਾਲ ਆ ਜਾਂਦਾ, ਥੋੜ੍ਹਾ ਜਿਹਾ ਟੈਕਨੀਕਲ ਹੈ, ਤਾਂ ਤੁਸੀਂ ਇਹਨੂੰ ਇਹਦੇ 'ਤੇ ਇਹਨੂੰ ਚੇਤੇ ਰੱਖਣਾ। ਸਭ ਤੋਂ ਛੋਟੀ ਤਿੰਨ ਅੰਕਾਂ ਦੀ ਅਭਾਜ ਸੰਖਿਆ ਜਿਹੜੀ ਕਿ ਇੱਕ ਸੌ ਇੱਕ ਬਣਦੀ ਹੈ, ਠੀਕ ਹੈ, ਇੱਕ ਸੌ ਇੱਕ 'ਤੇ ਹਮੇਸ਼ਾ ਇਹ ਅਜਿਹੀ ਸੰਖਿਆ ਜਿਹੜੀ ਆ ਉਹ ਵੰਡੀ ਜਾਊਗੀ। ਇਸ ਕਰਕੇ ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੌ। ਕਿਸੇ ਵੀ ਤਿੰਨ ਅੰਕੀ ਸੰਖਿਆ ਨੂੰ ਦੋ ਵਾਰ ਇਕੱਠੇ ਲਿਖਣ ਨਾਲ ਛੇ ਅੰਕੀ ਸੰਖਿਆ ਬਣਦੀ ਹੈ, ਜਿਵੇਂ ਕਿ ਤੇਈ, ਦੋ ਸੌ ਬੱਤੀ, ਦੋ ਸੌ ਬੱਤੀ, ਪੰਜ ਸੌ ਅਠੱਤਰ, ਪੰਜ ਸੌ ਅਠੱਤਰ ਆਦਿ। ਇਸ ਫਾਰਮ ਦੀ ਕੋਈ ਵੀ ਸੰਖਿਆ ਹੇਠਾਂ ਦਿੱਤੀ ਸੰਖਿਆ ਵਿੱਚੋਂ ਕਿਸ ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ? ਤਾਂ ਬੇਟਾ ਇਹਦੇ ਵਿੱਚ ਬੇਟਾ ਜਦੋਂ ਤਿੰਨ ਅੰਕਾਂ ਦੀ ਸੰਖਿਆ ਆ ਗਈ ਤਾਂ ਇਹਦਾ ਇੱਕ ਬੇਟਾ ਫਾਰਮੂਲਾ ਚੇਤੇ ਰੱਖਣਾ ਤੁਸੀਂ। ਉਹ ਇੱਕ ਦੋ ਅੰਕੀ ਆ ਗਈ ਤਾਂ ਇੱਕ ਸੌ ਇੱਕ, ਜਦੋਂ ਤਿੰਨ ਅੰਕੀ ਆ ਗਈ ਤਾਂ ਇੱਕ ਹਜ਼ਾਰ ਇੱਕ ਦੇ ਨਾਲ ਪੂਰੀ ਪੂਰੀ ਵੰਡੀ ਜਾਊਗੀ। ਠੀਕ ਹੈ ਬੇਟਾ, ਤਾਂ ਇੱਕ ਹਜ਼ਾਰ ਇੱਕ ਹੈ ਜਿਹੜਾ ਆਹ ਡੀ ਵਨ ਸਾਡਾ ਰਾਈਟ ਆਨਸਰ ਆਉਂਦਾ ਪਿਆ ਹੈ, ਤਾਂ ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਤਾਂ ਬੇਟਾ ਅਸੀਂ ਡੀ ਵਨ ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹਦਾ ਬੇਟਾ ਰੂਲ ਹੀ ਚੇਤੇ ਰੱਖ ਲੈਣਾ ਤੁਸੀਂ। ਤਾਂ ਇਹ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਸੌ ਸੌ। ਇਹ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।